ਤਾਂ ਗੱਲ ਕਰ ਲੈਂਦੇ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਦੀ, ਜਿੱਥੇ ਕਿ ਖੰਨਾ ਵਿਖੇ ਸਰਕਾਰੀ ਖਰੀਦ ਸ਼ੁਰੂ ਹੋ ਗਈ ਹੈ। ਤਾਂ ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਬੋਲੀ ਲਗਾ ਕੇ ਖਰੀਦ ਦਾ ਉਦਘਾਟਨ ਕੀਤਾ ਹੈ। ਮੰਤਰੀ ਨੇ ਦੱਸਿਆ ਕਿ ਝੋਨੇ ਦੀ ਖਰੀਦ ਦੇ ਲਈ ਸਾਰੇ ਜ਼ਰੂਰੀ ਪ੍ਰਬੰਧ ਕੀਤੇ ਗਏ ਨੇ। ਤਾਂ ਝੋਨੇ ਦੀ ਅਦਾਇਗੀ ਚੌਵੀ ਤੋਂ ਅੜਤਾਲੀ ਘੰਟਿਆਂ ਦੇ ਅੰਦਰ ਖਾਤਿਆਂ ਦੇ ਵਿੱਚ ਜਮ੍ਹਾਂ ਕਰ ਦਿੱਤੀ ਜਾਵੇਗੀ। ਸੋ ਪਿਛਲੇ ਸਾਲ ਇੱਕ ਲੱਖ ਨੱਬੇ ਹਜ਼ਾਰ ਤਿੰਨ ਸੌ ਅੜਤਾਲੀ ਮੈਟ੍ਰਿਕ ਟਨ ਝੋਨੇ ਦੀ ਕਟਾਈ ਹੋਈ ਸੀ ਤੇ ਇਸ ਸਾਲ ਵੀ ਇੰਨੀ ਹੀ ਰਕਮ ਦੀ ਉਮੀਦ ਹੈ। ਤਾਂ ਉੱਥੇ ਹੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਹਰਬੰਸ ਸਿੰਘ ਰੋਸ਼ਾ ਨੇ ਕਿਹਾ ਹੈ ਕਿ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨ ਦਿੱਤਾ ਜਾਵੇਗਾ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰੂੰਗਾ, ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਖੰਨੇ ਦੀ, ਜੋ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਹੈ, ਉਰੇ ਪਹੁੰਚੇ ਹੋ। ਦੂਸਰਾ ਧੰਨਵਾਦ ਮੈਂ ਕਰਨਾ ਚਾਹੁੰਦਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਸੰਨ ਦੋ ਹਜ਼ਾਰ ਬਾਈ ਤੋਂ ਚੱਲਦੀ ਆ ਰਹੀ ਹੈ। ਔਰ ਇਹ ਸਾਡਾ ਅੱਠਵਾਂ ਸੀਜ਼ਨ ਹੈ ਜੀਰੀ ਦਾ, ਜਿਹੜਾ ਕਿ ਹੁਣ ਸ਼ੁਰੂ ਹੋਣ ਜਾ ਰਿਹਾ। ਅੱਜ ਰਸਮੀ ਤੌਰ ਤੇ ਇਹਦਾ ਉਦਘਾਟਨ ਹੋ ਚੁੱਕਿਆ। ਖੰਨੇ ਦੀ ਮੰਡੀ ਅਸੀਂ ਅੱਜ ਤੋਂ ਜਾਣੀ ਕਿ ਚਾਲੂ ਕਰਤੀ। ਔਰ ਪਿਛਲੇ ਸਾਲ ਸਾਡੇ ਕੋਲ ਇੱਕ ਲੱਖ ਨੱਬੇ ਹਜ਼ਾਰ ਤਿੰਨ ਸੌ ਅੜਤਾਲੀ ਮੈਟ੍ਰਿਕ ਟਨ ਦੇ ਕਰੀਬ ਜਿਹੜਾ ਸੀ ਉਰੇ ਸਾਡੇ ਕੋਲ ਇਨਪੁਟ ਹੋਈ ਸੀ। ਇਸ ਵਾਰ ਵੀ ਸਾਨੂੰ ਉਮੀਦ ਹੈ ਕਿ ਇਹਦੇ ਨੇੜੇ ਤੇੜੇ ਹੀ ਸਾਡੇ ਕੋਲ ਜਿਹੜੀ ਆਮਦ ਹੋਊਗੀ। ਤੇ ਇਹਦੇ ਵਿੱਚ ਸਾਡੀ ਜਿਹੜੀ ਦਹੇੜੂ, ਈਸੜੂ, ਰੌਣੀ ਤੇ ਖੰਨਾ, ਇਹ ਜਿਹੜੀਆਂ ਸਾਡੀਆਂ ਚਾਰੇ ਮੰਡੀਆਂ ਨੇ ਜਿਹੜੀਆਂ ਇਹ ਚੱਲਣਗੀਆਂ। ਔਰ ਸਾਡੇ ਕੋਲ ਹਰ ਤਰ੍ਹਾਂ ਦਾ ਪ੍ਰਬੰਧ ਹੈ ਜਿਹੜਾ ਉਹ ਪੁਖਤਾ ਕੀਤਾ ਹੋਇਆ ਸਰਕਾਰ ਵੱਲੋਂ। ਪੰਜਾਬ ਸਰਕਾਰ ਦੇ ਅਫਸਰ ਸਾਹਿਬਾਨ ਡੀਐਫਐਸਸੀ ਸ਼ਿਫਾਲੀ ਚੋਪੜਾ ਜੀ, ਐਸਡੀਐਮ ਖੰਨਾ ਡਾਕਟਰ ਬਲਜਿੰਦਰ ਸਿੰਘ ਢਿੱਲੋਂ ਜੀ, ਚੇਅਰਮੈਨ ਮਾਰਕੀਟ ਕਮੇਟੀ ਖੰਨਾ ਜਗਤਾਰ ਸਿੰਘ ਗਿੱਲ ਜੀ, ਸਾਡੇ ਪ੍ਰਧਾਨ ਜੀ ਆੜ੍ਹਤੀ ਐਸੋਸੀਏਸ਼ਨ ਦੇ ਸਰਦਾਰ ਹਰਬੰਸ ਸਿੰਘ ਰੌਸ਼ਾ ਜੀ, ਸਾਡੇ ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਗੁਰਦਿਆਲ ਸਿੰਘ ਦਿਆਲੀ ਜੀ, ਕਿਸਾਨ ਸਾਡੇ ਜਿਹੜੇ ਆਮ ਆਦਮੀ ਪਾਰਟੀ ਕਿਸਾਨ ਵਿੰਗ ਦੇ ਸਾਡੇ ਜਿਹੜੇ ਪ੍ਰਧਾਨ ਨੇ ਯਾਦਵਿੰਦਰ ਸਿੰਘ ਬਿੱਟੂ ਲਿਬੜਾ ਜੀ, ਸਾਰੇ ਜਣੇ ਅੱਜ ਉਰੇ ਮੌਜੂਦ ਨੇ। ਔਰ ਅੱਜ ਅਸੀਂ ਉਰੇ ਜਿਹੜੀ ਢੇਰੀ ਹੈ, ਢੇਰੀ ਦੇ ਉੱਤੇ ਖੜ੍ਹ ਕੇ ਬੋਲੀ ਕਰਾ ਕੇ ਕੰਮ ਸ਼ੁਰੂ ਕਰਵਾਤਾ। ਕਿਸਾਨ ਜਿਹੜੀ ਪਹਿਲੀ ਢੇਰੀ ਸੀ, ਕਿਸਾਨ ਨੂੰ ਮਾਣ ਸਤਿਕਾਰ ਆਦਰ ਦਿੱਤਾ ਗਿਆ। ਔਰ ਜਿਹੜੇ ਆੜ੍ਹਤੀਏ ਸਾਹਿਬਾਨ ਨੇ ਇਹ ਅੱਜ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ ਹੈ, ਉਹਨਾਂ ਦਾ ਮਾਣ ਆਦਰ ਸਤਿਕਾਰ ਕੀਤਾ ਗਿਆ। ਸਰਕਾਰ ਦੇ ਨੁਮਾਇੰਦਾ ਹੋਣ ਦੇ ਨਾਤੇ ਅਸੀਂ ਇਹ ਪ੍ਰੋਮਿਸ ਕਰਦੇ ਹਾਂ ਔਰ ਸਾਡਾ ਵਾਅਦਾ ਹੈ ਕਿ ਕਿਸੇ ਵੀ ਕਿਸਮ ਦੀ ਦਿੱਕਤ ਨਹੀਂ ਆਉਣ ਦੇ ਦਿੱਤੀ ਜਾਊਗੀ। ਚੌਵੀ ਤੋਂ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਪੇਮੈਂਟ ਟ੍ਰਾਂਸਫਰ ਹੋਊਗੀ ਔਰ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਮਾਲ ਦੀ ਹੈ ਜਿਹੜੀ ਲਿਫਟਿੰਗ ਹੋਊਗੀ ਜੀ।
ਤੇ ਮੰਤਰੀ ਸਾਹਿਬ, ਕੇਂਦਰ ਨਾਲ ਸੰਬੰਧਿਤ ਮਸਲੇ ਨੇ ਜਾਂ ਨਮੀ ਜ਼ਿਆਦਾ ਹੋਣ ਦਾ ਜਾਂ ਡਿਸਕਲਰ ਦਾ, ਪਹਿਲੇ ਦਿਨ ਤੋਂ ਹੀ ਆੜ੍ਹਤੀ, ਕਿਸਾਨ ਤੇ ਸਰਕਾਰ ਵੀ ਮੰਗ ਕਰ ਰਹੀ ਹੈ, ਪਰ ਕੇਂਦਰ ਨੇ ਹਾਲੇ ਤੱਕ ਕੋਈ ਸਰਵੇ ਟੀਮ ਨਹੀਂ ਭੇਜੀ। ਜਦੋਂ ਸੀਜ਼ਨ ਮੁੱਕਣ ਵਾਲਾ ਹੁੰਦਾ ਤਾਂ ਉਦੋਂ ਟੀਮਾਂ ਭੇਜ ਦਿੰਦੇ ਨੇ। ਕੀ ਕਹਿ ਰਹੇ ਹੋ?
ਦੇਖੋ, ਕੇਂਦਰ ਸ਼ੁਰੂ ਤੋਂ ਹੀ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦਾ ਰਿਹਾ, ਆਪਾਂ ਨੂੰ ਪਤਾ ਹੈ। ਔਰ ਇਹ ਹਮੇਸ਼ਾ ਹੀ ਗੋਂਗਲੂਆਂ ਤੋਂ ਮਿੱਟੀ ਝਾੜਨ ਆਉਂਦੇ ਨੇ, ਇਹ ਕਦੇ ਰਿਸਪੌਂਸਿਬਿਲਿਟੀ ਨਹੀਂ ਫਿਕਸ ਕਰਦੇ। ਸੋ ਹੁਣ ਹਲੇ ਜੇ ਕੇਂਦਰ ਮਤਲਬ ਕਿ ਚਾਹੁੰਦਾ, ਸੀਰੀਅਸਲੀ ਚਾਹੁੰਦਾ ਕਿ ਪੰਜਾਬ ਦੇ ਨਾਲ ਜਿਹੜਾ ਰਿਸ਼ਤਾ ਉਹਨਾਂ ਦਾ ਸੁਹਿਰਦ ਹੋਵੇ, ਚੰਗਾ ਹੋਵੇ, ਤਾਂ ਉਹਨਾਂ ਨੂੰ ਹੁਣ ਸਟਾਰਟਿੰਗ 'ਚ ਹੀ ਜਿਹੜੇ ਪੁਖਤਾ ਪ੍ਰਬੰਧ ਨੇ ਉਹਨਾਂ ਦਾ ਜਾਇਜ਼ਾ ਲੈਣਾ ਚਾਹੀਦਾ, ਆ ਕੇ ਉਰੇ ਖੜਨਾ ਚਾਹੀਦਾ, ਸਾਡੇ ਬਰਾਬਰ ਮੋਢੇ ਨਾਲ ਮੋਢਾ ਲਾਉਣਾ ਚਾਹੀਦਾ। ਪਿਛਲੇ ਸਾਲ ਵੀ ਅਸੀਂ ਆਪਣੇ ਲੈਵਲ ਤੇ ਸਾਡੇ ਆੜ੍ਹਤੀ ਭਰਾਵਾਂ ਨੇ, ਸੈਲਰ ਭਰਾਵਾਂ ਨੇ, ਜਿਨ੍ਹਾਂ ਦੇ ਮਾਲਕ ਨੇ ਉਹ, ਉਹਨਾਂ ਨੇ ਬੜਾ ਸਾਥ ਦਿੱਤਾ। ਪਿਛਲੀ ਵਾਰ ਵੀ ਅਸੀਂ ਇਹ ਇਸ ਤਰੀਕੇ ਨਾਲ ਮੈਨੇਜ ਕਰਕੇ, ਵਰਨਾ ਕਿਸੇ ਨੇ ਸਾਨੂੰ, ਕੇਂਦਰ ਨੇ ਸਾਡੇ ਨਾਲ ਜੋ ਗੁਜ਼ਾਰੀ ਹੈ ਪੰਜਾਬ ਦਾ ਬੱਚਾ ਬੱਚਾ ਜਾਣਦਾ। ਸੋ ਇਸ ਵਾਰ ਵੀ ਸਾਨੂੰ ਇਹ ਉਮੀਦ ਹੈ ਕਿ ਜਾਣੀ ਕਿ ਤੁਸੀਂ ਇਸ ਵਾਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋਗੇ। ਬਾਕੀ ਤੁਹਾਡਾ ਜੋ ਰਵੱਈਆ ਹੈ, ਰਵੱਈਆ ਕਿਸੇ ਤੋਂ ਲੁਕਾਉਣ ਵਾਲਾ ਜਾਂ ਛੁਪਾਉਣ ਵਾਲਾ ਹੈ।
ਅੱਜ ਬਹੁਤ ਵਧੀਆ ਮਾਹੌਲ ਦੇ ਵਿੱਚ ਅੱਜ ਅੱਜ ਸਾਡਾ ਇਹਦਾ ਉਦਘਾਟਨ ਹੋ ਚੁੱਕਿਆ ਹੈ। ਹੁਣ ਸਾਰੀਆਂ ਏਜੰਸੀਆਂ, ਚਾਰੇ ਏਜੰਸੀਆਂ ਅੱਜ ਜਿੰਨਾ ਮੰਡੀ ਦੇ ਵਿੱਚ ਮਾਲ ਸੁੱਕਾ ਮਾਲ ਹੈ, ਸਤਾਰਾਂ ਵਾਊਚਰ ਹੈ, ਉਹ ਸਾਰਾ ਅੱਜ ਖਰੀਦਿਆ ਜਾਊਗਾ ਤੇ ਉਹਦੀ ਪੇਮੈਂਟ ਉਹ ਕੱਲ੍ਹ ਨੂੰ ਸ਼ਾਮ ਤੱਕ ਕੋਈ ਪੇਮੈਂਟ ਸਾਰੀ ਉਹਦੀ ਆ ਜਾਊਗੀ ਅਤੇ ਉਹਦੀ ਲਿਫਟਿੰਗ ਬਹੱਤਰ ਘੰਟਿਆਂ ਦੇ ਹੋ ਜਾਊਗੀ। ਸਾਡਾ ਸਾਡਾ ਆੜ੍ਹਤੀਆਂ ਦਾ, ਕਿਸਾਨ ਦਾ ਤੇ ਸ਼ੈਲਰ ਮਾਲਕ ਦਾ ਆਪਸ ਵਿੱਚ ਪੂਰਾ ਵਧੀਆ ਸੰਬੰਧ ਹੈ ਤੇ ਕਿਸੇ ਕਿਸਮ ਦੀ ਕਿਸਾਨ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਅਤੇ ਮੈਂ ਵਿਸ਼ਵਾਸ ਦਿਵਾਉਣਾ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਵੀ ਕੋਈ ਵੀ ਕਿਸਾਨ ਰਾਤ ਨਹੀਂ ਕੱਟੂਗਾ, ਜਿਹੜਾ ਸੁੱਕਾ ਝੋਨਾ ਲੈ ਕੇ ਸਵੇਰੇ ਲੈ ਕੇ ਆਊਗਾ, ਸ਼ਾਮ ਨੂੰ ਵਿਹਲਾ ਹੋ ਕੇ ਜਾਊਗਾ।
ਤੇ ਕੀ ਲੱਗਦਾ ਕਿ ਕਦੋਂ ਤੱਕ ਸੀਜ਼ਨ ਚੱਲੂ, ਕਿਉਂਕਿ ਐਡਵਾਂਸ ਵੀ ਹੋ ਗਿਆ ਇਸ ਵਾਰ ਸੀਜ਼ਨ ਜਿਹੜਾ?
ਤੇ ਸੀਜ਼ਨ ਤਾਂ ਅੱਜ ਤੋਂ ਸ਼ੁਰੂ ਹੋ ਗਿਆ। ਖੰਨਾ ਮੰਡੀ ਦੇ ਵਿੱਚ ਤਾਂ ਐਸਾ ਵੀ ਇੱਕ ਵਾਰੀ ਉਦਘਾਟਨ ਸ਼ੁਰੂ ਉਦਘਾਟਨ ਹੋ ਜੇ, ਕੱਲ੍ਹ ਨੂੰ ਮੰਡੀ ਭਰ ਜਾਣੀ ਹੈ ਤੇ ਮੈਨੂੰ ਉਮੀਦ ਹੈ ਵੀ ਤੀਹ ਅਕਤੂਬਰ ਤੱਕ ਜਿਹੜੀ ਮੰਡੀ ਹੈ ਇਹ ਸੀਜ਼ਨ ਖਤਮ।